ਆਤਿਸ਼ੀ ਦਾ ਬਿਆਨ ਅਖਬਾਰ ਦੇ ਵਿੱਚ ਬਕਾਇਦਾ ਤੌਰ ਤੇ ਹੈਗਾ। ਉਹਨੇ ਇੰਨੀ ਗੱਲ ਕਹੀ ਆ ਵੀ ਮੇਰੀ ਜਿਹੜੀ ਅਸਲੀ ਵੀਡੀਓ ਵਿਖਾਓ ਕਿੱਥੇ ਆ, ਮੈਂ ਕਿੱਥੇ ਗੁਰੂਆਂ ਦੀ ਗੱਲ ਕੀਤੀ। ਜੇ ਆਤਿਸ਼ੀ ਨੇ ਇਹ ਗੱਲ ਕਹੀ ਆ ਤੇ ਕੋਈ ਸੋਚ ਸਮਝ ਕੇ ਕਹੀ। ਸਾਡੇ ਮਾਨਯੋਗ ਸੀਨੀਅਰ ਮੀਤ ਪ੍ਰਧਾਨ ਰਘੂਜੀਤ ਸਿੰਘ ਵਿਰਕ, ਗੁਰਪ੍ਰੀਤ ਸਿੰਘ ਝੱਬਰ, ਜੂਨੀਅਰ ਮੀਤ ਪ੍ਰਧਾਨ ਬਲਦੇਵ ਸਿੰਘ ਕਲਿਆਣ, ਫਿਰ ਇੱਕ ਸਾਡੇ ਮਨਜੀਤ ਸਿੰਘ ਕੇ ਮਨਮੀਤ ਸਿੰਘ ਜਿਹੜੇ ਹੈਗੇ ਨੇ ਦਿੱਲੀ ਦੇ ਵਿੱਚ ਜਿਹੜੇ ਮਿਸ਼ਨ ਇੰਚਾਰਜ, ਉਹ ਇੱਕ ਹੋਰ ਨੇ। ਪੰਜ ਬੰਦੇ ਬਕਾਇਦਾ ਤੌਰ ਤੇ ਅੱਜ ਪੁਲਿਸ ਕਮਿਸ਼ਨਰ ਦਿੱਲੀ ਨੂੰ ਮਿਲਦੇ ਨੇ ਵੀ ਆਤਿਸ਼ੀ ਤੇ ਸਾਡੀਆਂ ਭਾਵਨਾਵਾਂ ਠੇਸ ਪਹੁੰਚਾਈ, ਉਹਦੇ ਤੇ ਖਿਲਾਫ ਮੁਕੱਦਮਾ ਦਰਜ ਕੀਤਾ ਜਾਵੇ। ਪਹਿਲਾਂ ਦਾ ਨਿਪਟਾਰਾ ਹੋ ਲੈਣ ਦਿਓ, ਕਿਉਂਕਿ ਉਹਨਾਂ ਨੇ ਵੀ ਕਿਹਾ ਅਸੀਂ ਐਫ ਸੀ ਐਲ ਤੋਂ ਜਾਂਚ ਕਰਾ ਰਹੇ। ਉਹਨਾਂ ਨੇ ਵੀ ਇੱਕ ਵਿਸ਼ੇਸ਼ ਅਧਿਕਾਰ ਕਮੇਟੀ ਨੂੰ ਇਹ ਮਾਮਲਾ ਦਿੱਤਾ ਵਾ, ਦਿੱਲੀ ਜਿਹੜੀ ਆ ਵਿਧਾਨ ਸਭਾ। ਦੂਸਰੀ ਚੀਜ਼, ਇਹਨਾਂ ਨੂੰ ਇਸ ਗੱਲ ਦੀ ਜਾਣਕਾਰੀ ਹੋਣੀ ਚਾਹੀਦੀ ਆ ਵੀ ਵਿਧਾਨ ਸਭਾ ਦੇ ਵਿੱਚ ਤੇ ਲੋਕ ਸਭਾ ਦੇ ਵਿੱਚ ਜੇ ਕੋਈ ਕਾਰਵਾਈ ਛਿੱਤਰ ਪਤਾਣੀ ਹੋ ਜਾਂਦਾ ਨਾ ਉੱਥੇ, ਜਾਂ ਇਹੋ ਜਿਹੀ ਬਿਆਨਬਾਜ਼ੀ ਹੋ ਜਾਂਦੀ ਤੇ ਕਹਿ ਦਿੱਤਾ ਜਾਂਦਾ ਵੀ ਇਹ ਚੀਜ਼ ਨੂੰ ਜਿਹੜਾ ਰਿਕਾਰਡ ਨਾ ਕੀਤਾ ਜਾਵੇ। ਇਹ ਤੋਂ ਬਾਅਦ ਬਾਹਰ ਆ ਕੇ ਤੁਸੀਂ ਕਿਸੇ ਦੇ ਖਿਲਾਫ ਕੋਈ ਮੁਕੱਦਮਾ ਦਰਜ ਨਹੀਂ ਕਰਾ ਸਕਦੇ। ਜੇ ਇਹ ਦਿੱਲੀ ਵਿਧਾਨ ਸਭਾ ਦੀ ਗੱਲ ਆ ਤੇ ਫਿਰ ਤੁਸੀਂ ਕਿਵੇਂ ਪੁੱਜ ਗਏ ਜੀ ਮੁਕੱਦਮਾ ਦਰਜ ਕਰਾਉਣ ਵਾਸਤੇ ਉੱਥੇ? ਘੱਟੋ ਘੱਟ ਨਹੀਂ ਪਤਾ ਤੇ ਕਿਸੇ ਨੂੰ ਪੁੱਛ ਲਓ, ਤੁਹਾਡੇ ਵਕੀਲ ਬਥੇਰੇ ਹੈਗੇ ਨੇ ਵੀ ਕੀ ਉੱਤੇ ਮੁਕੱਦਮਾ ਦਰਜ ਹੋ ਸਕਦਾ, ਏਦਾਂ ਪੁਲਿਸ ਕਰ ਸਕਦੀ ਹੈ? ਉਹੋ ਜਿਹਾ ਪੁਲਿਸ ਕਮਿਸ਼ਨਰ ਉਹਨੂੰ ਤੇ ਇਹਨੂੰ ਤੋਰ ਦੇਣੀ ਚਾਹੀਦੀ ਵਾਪਸ ਉੱਤੇ ਵੀ ਸਾਡੇ ਵਾਸਤੇ ਰੋਕ ਨਹੀਂ, ਅਸੀਂ ਪਰਚਾ ਨਹੀਂ ਦਰਜ ਕਰ ਸਕਦੇ ਕਿਉਂਕਿ ਮਾਮਲਾ ਵਿਧਾਨ ਸਭਾ ਦਾ। ਕੜਾਹ ਖਾ ਖਾ ਕੇ ਇਹਨਾਂ ਦੀ ਮੱਤ ਮਾਰੀ ਪਈ ਹੈ। ਬੌਣੇ ਕੱਦ ਦੇ ਲੋਕਾਂ ਨੂੰ ਵੱਡੀਆਂ ਸੀਟਾਂ ਮਿਲ ਗਈਆਂ ਨੇ, ਧੂਤੇ ਆਪਣੇ ਨੂੰ ਖੋਹਦੇ ਨੇ। ਕੀ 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 ਕਹੀਏ ਲੋਕਾਂ ਨੂੰ ਵੀ ਘੱਟੋ ਘੱਟ ਵਿਧਾਨ ਸਭਾ ਦੇ ਵਿੱਚ ਜਿਹੜੀ ਕਾਰਵਾਈ ਹੁੰਦੀ ਆ ਉਹਦੀ ਐਫ ਆਈ ਆਰ ਲੌਜ ਨਹੀਂ ਹੋ ਸਕਦੀ। ਜੇ ਐਫ ਆਈ ਆਰ ਲੌਜ ਹੋ ਸਕਦੀ ਤੇ ਸਿਰਸੀ ਹੋਰੀ ਘੱਟ ਨਾ ਕਰਦੇ, ਦਿੱਲੀ ਕਮੇਟੀ ਉਸੇ ਵੇਲੇ ਤੁਹਾਡੇ ਤੋਂ ਪਹਿਲਾਂ ਪੁੱਜ ਜਾਂਦੀ ਉੱਥੇ ਕਮਿਸ਼ਨ ਦੇ ਕੋਲੇ ਵੀ ਮੁਕੱਦਮਾ ਦਰਜ ਕਰੋ। ਉਹਨਾਂ ਨੇ ਸਪੀਕਰ ਨੂੰ ਮੰਗ ਪੱਤਰ ਦਿੱਤਾ ਵੀ ਸਖਤ ਕਾਰਵਾਈ ਕੀਤੀ ਜਾਵੇ, ਸਾਡੀਆਂ ਭਾਵਨਾਵਾਂ ਨੂੰ ਠੇਸ ਪੁੱਜੀ। ਹੁਣ ਆਤਿਸ਼ੀ ਨੇ ਕਹਿ ਦਿੱਤਾ ਜਾਓ ਵਿਖਾਓ ਜੀ ਮੈਨੂੰ ਅਸਲ ਵੀਡੀਓ ਕਿੱਥੇ ਹੈ, ਮੈਂ ਤਾਂ ਫਿਰ ਗੱਲ ਕਰੂੰ। ਇਸ ਕਰਕੇ ਜਿਹੜੇ ਗਏ ਨੇ ਉੱਥੇ ਇਹਨਾਂ ਨੂੰ ਸੋਚ ਵਿਚਾਰ ਕਰਕੇ ਜਾਣਾ ਚਾਹੀਦਾ ਸੀ, ਐਵੇਂ ਜਿਹੜੀਆਂ ਧੂੜ 'ਚ ਟੱਟੂ ਨਹੀਂ ਭਜਾਉਣੀ ਚਾਹੀਦੀ।